ਸਤਿ ਸ਼੍ਰੀ ਅਕਾਲ ਜੀ, ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਜਦੋਂ ਜੰਗਲ 'ਚ ਜੀ ਅਸੀਂ ਉਹ ਦੋ ਡਬਲ ਸਟੋਰੀ ਘਰ ਦੇ ਵਿੱਚ ਪਹੁੰਚ ਗਏ, ਜਿਹੜਾ ਉਹਨਾਂ ਨੇ ਬਣਾਇਆ ਹੋਇਆ ਸੀ ਆਪਦਾ ਡੌਂਕਰਾਂ ਨੇ, ਉੱਥੇ ਅਸੀਂ ਅਮ, ਐਂ ਦਿਨ 'ਚ ਪਹੁੰਚੇ ਦੁਪਹਿਰੇ ਜੇ। ਚੱਲ ਸਾਡੇ ਜਾਂਦਿਆਂ ਨੂੰ ਮੁੰਡੇ ਆਪਣੇ ਪੰਜਾਬ ਦੀ ਤੇ ਗਏ ਸਾਰੇ, ਜਿਹੜੇ ਮੇਰੇ ਨਾਲ ਫੋਟੋ 'ਚ ਤੁਹਾਨੂੰ ਪਾਉਂਗਾ ਵਿੱਚ ਫੋਟੋ 'ਚ ਖੜੇ ਨੇ ਸੀ, ਅਠੱਤੀ ਅਠੱਤੀ ਬੰਦੇ ਹੋ ਗਏ ਤੇ ਜੀ। ਚਲੋ ਉੱਥੇ ਉਹਨਾਂ ਨੇ ਚੌਲ ਚੂਲ ਬਣਾ ਲਏ ਭਾਈ, ਐਵੇਂ ਵੰਡ ਕੇ ਖਾ ਲਏ। ਕਹਿੰਦੇ ਵੀ ਅਸੀਂ ਕਿਹਾ ਵੀ ਕਦੋਂ ਤੁਰਨਗੇ? ਕਹਿੰਦਾ ਯਾਰ, ਉਹ ਕਹਿੰਦੇ ਯਾਰ ਸਾਨੂੰ ਤਾਂ ਸੱਤ ਅੱਠ ਦਿਨ ਹੋ ਗਏ, ਸਾਨੂੰ ਕਹਿ ਦਿੰਦੇ ਕੱਲ੍ਹ ਨੂੰ ਤੁਰਾਂਗੇ, ਕੱਲ੍ਹ ਨੂੰ ਤੁਰਾਂਗੇ, ਵੀ ਬੰਦੇ ਇਕੱਠੇ ਕਰ ਰਹੇ ਨੇ ਇਹ, ਚਾਲੀ ਪੰਜਾਹ ਬੰਦਿਆਂ ਤੋਂ ਘੱਟ ਨਹੀਂ ਗਰੁੱਪ ਤੋਰਦੇ। ਚੱਲ ਅਸੀਂ ਕਿਹਾ ਵੀ ਹੁਣ ਤਾਂ ਆਪਾਂ ਹੋ ਗਏ ਇੰਨੇ ਬੰਦੇ, ਵੀ ਕੀ ਪਤਾ ਅੱਜ ਰਾਤ ਨੂੰ ਤੁਰ ਪੈਣ। ਉਹ ਕਹਿੰਦੇ ਯਾਰ ਹੋਰ ਯਾਰ ਜੇ ਤੁਰ ਪੈਣ, ਕਹਿੰਦੇ ਵਧੀਆ ਗੱਲ ਆ ਵੀ ਉਰੇ ਤਾਂ ਕਹਿੰਦੇ ਨਾ ਤਾਂ ਫੋਨ ਦੀ ਸਹੂਲਤ ਆ ਕੋਈ, ਹਮ, ਵੀ ਮੱਛਰ ਆਗਾ, ਮੱਛਰਦਾਨੀਆਂ ਲਾ ਕੇ ਹੀ ਪੈਂਦੇ ਹੁੰਦੇ ਤੇ ਜੀ। ਉਹ ਲਵੇ ਝਰਨਾ ਹੈਗਾ ਤੀ, ਪਾਣੀ ਪੂਣੀ ਵਾਲਾ ਸਿਸਟਮ ਹੈਗਾ ਤੀ, ਕੋਈ ਉਹ ਨਹੀਂ ਤੀ, ਭੁੱਖੇ ਵਾਲਾ ਕੰਮ ਨਹੀਂ ਤੀ, ਪਰ ਆ ਬਸ ਆਹ ਸਹੂਲਤ ਨਹੀਂ ਹੈਗੀ ਤੀ। ਉਹਨਾਂ ਨੇ ਕੀ ਕਰਿਆ ਜੀ, ਅਸੀਂ ਰਾਤ ਕੱਟੀ, ਚੱਲ ਦੂਜਾ ਦਿਨ ਆ ਗਿਆ ਜੀ। ਦੂਜਾ ਦਿਨ ਆਈ ਕਦੇ ਇੱਥੇ ਲ- ਬੈਠ ਗਏ, ਕਦੇ ਬਾਹਰੇ ਬੈਠ ਗਏ, ਕਦੇ ਅੰਦਰ ਭਾਈ, ਐਂ ਚੱਲੀ ਗਿਆ ਸਿਸਟਮ। ਮੀਂਹ ਲੱਗ ਜਾ ਕਰੇ ਪੈਣ। ਅਸੀਂ ਭਾਈ ਉਹਨਾਂ ਨੂੰ ਕਿਹਾ ਵੀ ਸਾਨੂੰ ਤੋਰੋ ਜੀ ਅੱਗੇ। ਉਹ ਕਹਿੰਦੇ ਵੀ ਅੱਜ ਰਾਤ ਨੂੰ ਤੁਹਾਨੂੰ ਨੌ ਵਜੇ ਤੋਰਾਂਗੇ। ਜਿਹੜੇ ਡੌਂਕਰ ਤੇ ਕਹਿੰਦੇ ਵੀ ਨੌ ਵਜੇ ਤੋਰਾਂਗੇ। ਸੀਗਾ ਯਾਰ ਰਾਤ ਨੂੰ ਨਾ ਤੋਰੋ, ਵੀ ਦਿਨੇ ਦਿਨੇ ਵਗ ਜਾਓ। ਕਹਿੰਦੇ ਗੋਲੀ ਮਾਰ ਦੇਣਗੇ, ਸਾਨੂੰ ਡਰਾਈ ਗਏ ਭਾਈ ਉਹ ਵੀ ਜੰਗਲ 'ਚ ਤੁਹਾਨੂੰ ਗੋਲੀ ਮਾਰ ਦੇਣਗੇ ਜੇ ਦਿਨ 'ਚ ਤੁਰਾਂਗੇ। ਚੱਲ ਉਹ ਆਏ ਭਾਈ ਸੱਤ ਕੁ ਵਜੇ, ਸ਼ਾਮ ਦੇ ਸੱਤ ਕੁ ਵਜੇ, ਹਨੇਰਾ ਹੋ ਗਿਆ ਸੀਗਾ। ਆਏ, ਉਹਨਾਂ ਨੇ ਸਾਨੂੰ ਬੈਟਰੀਆਂ ਫੜਾਤੀਆਂ ਭਾਈ, ਜਿਹੜੀਆਂ ਸਿਰ ਤੇ ਬੰਨਣ ਵਾਲੀਆਂ ਹੁੰਦੀਆਂ ਨੇ ਬੈਟਰੀਆਂ, ਸਿਰ ਉਰੇ ਸਿਰ ਤੇ ਬੰਨਣ ਵਾਲੀ ਬੈਟਰੀ ਹੁੰਦੀ ਫੀਤੇ ਜਿਹੀ ਵਾਲੀ। ਇੱਕ ਇੱਕ ਬੈਟਰੀ ਦੇਤੀ ਸਾਰਿਆਂ ਨੂੰ ਤੇ ਕਿਲੋ ਕਿਲੋ ਕ ਆਲੂ ਦਿੱਤੇ ਉਹਨਾਂ ਨੇ, ਇੱਕ ਇੱਕ ਕਿਲੋ, ਕਿਲੋ ਕਿਲੋ ਕ ਲਾ ਲਓ ਵੀ ਚੌਲ, ਕਿਲੋ ਨਹੀਂ ਦੋ ਕਿਲੋ ਚੌਲ ਆ, ਇਹਨਾਂ ਨਾਲ ਕ ਸਮਾਨ ਸਾਰਿਆਂ ਨੂੰ ਫੜਾਤਾ ਵੀ ਆ ਭਾਈ ਸਮਾਨ ਚੱਕ ਲਓ ਆਪਦਾ। ਉਹਨਾਂ ਹਰੇਕ ਨੇ। ਹੁਣ ਅਸੀਂ ਤਾਂ ਲੈ ਕੇ ਤੁਰੇ ਹੋਏ ਤੇ ਇੱਕ ਤਾਂ ਕਿੱਟ ਬੈਗ ਤੀਗੀ, ਬੈਗ ਤੀ, ਤੇ ਇੱਕ ਹੈਗੇ ਤੇ ਆਪਣੇ ਅਹ, ਦੂਜੇ ਬੈਗ ਜਿਹੜੇ ਆਪਣੇ ਆਮ ਲੈ ਕੇ ਜਾਣਾ, ਕੱਪੜਿਆਂ ਦੇ ਭਰੇ ਹੋਏ ਨਵੇਂ ਬੈਗ। ਸਾਨੂੰ ਕਿਹੜਾ ਐ ਪਤਾ ਸੀਗਾ ਵੀ ਇਹ ਘੰਟਾ ਵੀ ਨਹੀਂ ਚੱਕੇ ਜਾਣੇ ਸਾਤੋਂ। ਭਾਈ ਅਸੀਂ ਚੱਲ ਚੌਲ ਚੂਲ ਜਿਹੇ ਵੀ ਪਾ ਲਏ ਵਿੱਚੇ, ਅਸੀਂ ਆਪਦਾ ਬੈਗ ਕਰ ਲਿਆ ਤਿਆਰ। ਚੱਲ ਭਾਈ ਤੁਰ ਪਏ ਜੀ ਅਸੀਂ ਨੌ ਕੁ ਵਜੇ, ਨੌ ਕੁ ਵਜੇ ਹੋਣਗੇ। ਜੰਗਲ 'ਚ ਪਹਿਲੀ ਰਾਤ ਸਾਡੀ ਕਰਤੀ ਸ਼ੁਰੂਆਤ ਭਾਈ, ਲੈ ਕੇ ਰੱਬ ਦਾ ਨਾਂ ਅਸੀਂ ਨੇ। ਜਦੋਂ ਤਾਂ ਹੈਗਾ ਤੀ ਫਲੈਟ ਏਰੀਆ, ਉਦੋਂ ਤਾਂ ਕੋਈ ਚੱਕਰ ਹੀ ਨਹੀਂ ਆਇਆ, ਉਹ ਤਾਂ ਤੁਰੀ ਗਿਆ ਅੱਧਾ ਪੌਣਾ ਘੰਟਾ ਵੀ ਹਾਂ ਠੀਕ ਆ, ਚੱਲ ਐਂ ਤਾਂ ਚੱਲੀ ਜਾਊਗਾ ਜੰਗਲ ਵੀ, ਐਂ ਤਾਂ ਆਹ ਚੀਜ਼ ਤਾਂ ਤੁਰਨਾ ਤਾਂ ਠੀਕ ਆ। ਕਿਉਂ ਉੱਪਰੋਂ ਲੱਗ ਗਿਆ ਮੀਂਹ ਪੈਣ, ਬਾ ਫਿਰ ਹੋ ਗਿਆ। ਜਦੋਂ ਮੀਂਹ ਹੋਇਆ ਸ਼ੁਰੂ, ਆਏ ਪਹਾੜੀ ਤੀ ਜਮੀ ਆਏ, ਇੱਕ ਪਹਾੜੀ, ਇੱਕ ਦਰਖਤ, ਇੱਕ ਜਿਹੜੇ ਬੰਦੇ ਮੂਹਰੇ ਲੰਘੇ। ਹੁਣ ਤੁਸੀਂ ਐਂ ਲਾ ਲਓ ਵੀ ਅਠੱਤੀ ਜੰਦੇ ਅਸੀਂ ਤੇ ਤੇ ਤਿੰਨ ਜਣੇ ਉਹ ਆਪ ਤੇ ਡੌਂਕਰ, ਇਕਤਾਲੀ ਜਣੇ ਹੋ ਗਏ। ਜਿਹੜੇ ਹੁਣ ਜਿਹੜਾ ਅੱਗੇ ਆ ਬੰਦਾ ਸਭ ਤੋਂ ਅੱਗੇ ਆ ਤੇ ਜਿਹੜਾ ਚਾਲੀਵੇਂ ਨੰਬਰ ਤੇ ਆ, ਇੱਕ ਡੰਡੀ 'ਚ ਤੁਰੇ ਜਾਣਾ, ਇੱਕ ਡੰਡੀ 'ਚ ਤੁਰੇ ਜਾਣਾ, ਦੋ ਲਾਈਨਾਂ ਨਹੀਂ, ਇੱਕ ਲਾਈਨ 'ਚ। ਜਿਹੜਾ ਗੈਲ ਆ ਉਹਦਾ ਤੇ ਤੁਹਾਡੇ ਭਾ ਦਾ ਦੇਖ ਲਓ ਕਦੋਂ ਚੜੂਗਾ। ਵਾਰੀ ਵਾਰੀ ਐਂ ਸਮਝ ਲਓ ਜੇ ਬੱਸ 'ਚ ਚੜ੍ਹਨਾ ਹੋਵੇ ਸਾਰੀ ਬੱਸ ਭਰ ਜੂਗੀ, ਪੰਜ ਦਸ ਮਿੰਟ ਲੱਗ ਜਾਂਦੇ ਨੇਗੇ। ਭਾਈ ਉਹੀ ਗੱਲ ਹੋਈ, ਉਹ ਜਦੋਂ ਭਾਈ ਮੋੜ ਆਹ ਹੋ ਜਾ ਕਰੇ, ਉੱਪਰ ਚੜ੍ਹ ਜਾ ਕਰੇ, ਬੰਦੇ ਨੂੰ ਬੰਦਾ ਦੇਖਣੋਂ ਹਟ ਜਾ ਕਰੇ, ਡਰ ਲੱਗਿਆ ਕਰੇ। ਪਹਿਲੇ ਘੰਟੇ ਪਹਿਲਾ ਘੰਟਾ ਕੇ ਹੋਇਆ ਤੀ, ਜਿਹੜਾ ਮੇਰੇ ਨਾਲ ਵਾਲਾ ਮੁੰਡਾ ਤੀ ਗਿਆ ਤੀਗਾ ਰੱਖਦੇ। ਪਰ ਇੱਕ ਗੱਲ ਤੀਗਾ, ਆਪਣੇ ਆਪਣੇ ਬੰਦਿਆਂ ਦੀ ਇੱਕ ਗੱਲ ਖਾਸੀਅਤ ਆ ਪੰਜਾਬੀਆਂ ਦੀ, ਇਹ ਇੱਕ ਦੂਜੇ ਦਾ ਸਾਥ ਬਹੁਤ ਦਿੰਦੇ ਨੇਗੇ। ਭਾਈ ਜਿਹੜਾ ਮੇਰੇ ਨਾਲ ਮੁੰਡਾ ਗਿਆ ਤੀ ਹਰਕੀਰਤ, ਉਹ ਵੀਡੀਓ ਸੁਣ ਵੀ ਰਿਹਾ ਹੋਊਗਾ ਵੀਰੇ, ਤੇ ਉਹਨੂੰ ਪਤਾ ਵੀ ਆ, ਸੁਣ ਵੀ ਆ, ਸੱਚੀਆਂ ਨੇਗੀਆਂ ਜਿਹੜੀਆਂ ਕਹਿ ਰਹੇ ਆਗੇ ਆਪਾਂ, ਕੋਈ ਲਬੋਂ ਲਾ ਕੇ ਨਹੀਂ ਕਹਿ ਰਹੇ। ਜੇ ਤੁਹਾਨੂੰ ਵਿਸਤਾਰ 'ਚ ਦੱਸਣ ਲੱਗ ਗਏ, ਮੈਨੂੰ ਲੱਗਦਾ ਛੇ ਮਹੀਨੇ ਲੰਘ ਜਾਣਗੇ ਆਪਾਂ ਨੂੰ। ਉਹ ਜਿਹੜਾ ਹਰਕੀਰਤ ਤੀ ਭਾਈ, ਉਹ ਮੁੰਡਾ ਕਦੇ ਉਰੇ ਵਿਚਾਰਾ ਤੁਰਿਆ ਨਹੀਂ ਤੀ, ਰੱਬ ਜਾਣਦਾ ਰੱਬ ਜਾਣਦਾ। ਜਦੋਂ ਪਹਾੜੀ 'ਚ ਤੁਰਦੇ ਆਪਣਾ ਆਕਸੀਜਨ ਘੱਟ ਜਾਂਦੀ ਆ, ਉੱਪਰੋਂ ਮੀਂਹ ਪੈ ਗਿਆ, ਉੱਪਰੋਂ ਇੱਕੋ ਰਾਤ ਤੀ, ਬਾਜਨ ਹੋ ਗਿਆ ਭਾਈ, ਉਹਦਾ ਬੈਠ ਗਿਆ ਵਿਚਾਰਾ। ਕਹਿੰਦਾ ਵੀਰੇ ਮੈਨੂੰ ਤਾਂ ਉਰੀ ਛੱਡ ਜਾਓ ਯਾਰ, ਮੈਂ ਨਹੀਂ ਤੁਰ ਸਕਦਾ। ਮੈਂ ਕਿਹਾ ਬੌਲਿਆ ਵੀਰ, ਉਰੇ ਨਾ ਗੈਲ ਕੁਛ ਦਿਖਦਾ ਨਾ ਮੂਹਰੇ ਦਿਖਦਾ ਕੁਛ। ਭਾਈ ਹਾਕਾਂ ਹੂਕਾਂ ਮਾਰ ਕੇ ਅਗਲੇ ਬੰਦੇ ਰੋਕੇ ਸੀ, ਤਾਂ ਪੰਜ ਛੇ ਜਣੀ ਰਹਿ ਗਏ ਉੱਥੇ। ਭਾਈ ਐਂ ਲੱਗੇ ਆਲੇ ਦੁਆਲੇ ਵੀ ਜਿਵੇਂ ਬਹੁਤ ਥੱਲੇ ਡੂੰਘੀ ਖਾਈ ਆ ਵੀ ਉਹਦੇ ਕਿਨਾਰੇ ਤੇ ਤੁਰ ਰਿਹਾ ਸੀ। ਮੈਂ ਉਹਨੂੰ ਕਿਹਾ ਮੈਂ ਤੈਨੂੰ ਦਿੱਕਤ ਕੀ ਆ ਰਹੀ ਆ? ਕਹਿੰਦਾ ਵੀਰੇ ਵਜਨ। ਭਾਈ ਉਹਦੇ ਬੈਗ ਚੋਂ ਕੱਢੇ ਕੱਪੜੇ ਕੁੱਪੜੇ, ਆਲੂ ਚੌਲ ਜੇ ਛੱਡਤੇ ਸੀ ਨੇ ਤਾਂ। ਭਾਈ ਥੋੜ੍ਹਾ ਜਿਹਾ ਦੋ ਕੁ ਦੋ ਤਿੰਨ ਕੁ ਮਿੰਟ ਮੈਂ ਤੁਰਿਆ, ਮੈਂ ਤਾਂ ਜਿਹੜਾ ਬੈਗ ਸੀ ਮੇਰਾ ਵੱਡਾ ਉਹ ਤਾਂ ਮੈਂ ਹੀ ਛੱਟਤਾ ਵਿੱਚ, ਆਲੂ ਉਲੂ ਜੇ ਵਿੱਚ ਸਭ ਕੁਛ ਗਿਆ ਉਹਦੇ। ਜਿਹੜਾ ਮੇਰੇ ਕਿੱਟ ਪਾਈ ਹੋਈ ਸੀ, ਮੇਰੇ ਕੋਲ ਹੁਣ ਵੀ ਹੈਗੀ ਆ ਕੱਲੀ ਕਿੱਟ, ਕੱਲੀ ਕਿੱਟ ਕਿੱਟ ਮੈਂ ਰੱਖ ਲਈ।
ਹੋ ਗਿਆ ਬਾਈ ਜੀ ਆਪਣੇ ਵਾਲਾ ਫੋਨ।
ਕਿੱਟ ਦੇ ਵਿੱਚ ਇੱਕ ਪੈਂਟ ਤੀ, ਇੱਕ ਸ਼ਰਟ ਜਾਂ ਉਹਦੇ ਛੋਲੇ ਗੁੜ ਤੇ ਬਦਾਮ ਲਏ ਤੇ ਸੀ ਨੇ, ਬਸ ਉਹ ਤੀ, ਹੋਰ ਕੋਈ ਤੀਜਾ ਸਾਡੇ ਕੋਲ ਸਮਾਨ ਨਹੀਂ ਤੀ। ਅਸੀਂ ਤੁਰੀ ਗਏ ਭਾਈ, ਕਿਤੇ ਰੁਕ ਜਾ ਕਰੀਏ, ਕਿਤੇ ਚੱਲ ਪਿਆ ਕਰੀਏ, ਕਿਤੇ ਰੁਕ ਜਾ ਕਰੀਏ, ਕਿਤੇ ਚੱਲ ਜਾ ਕਰੀਏ। ਚਲੋ ਕਰਦੇ ਕਰਦੇ ਜੀ ਉਹਨੇ ਸਾਨੂੰ ਉੱਪਰ ਚਾੜ ਲਿਆ, ਉੱਪਰਲੀ ਲਾਸਟਲੀ ਚੋਟੀ ਤੇ
ਬਾਈ ਨੂੰ ਪਤਾ ਵਾ
ਚੋਟੀ ਚਾੜਿਆ ਹੋਇਆ। ਪਹਿਲੇ ਦਿਨ ਦੀ ਗੱਲ ਆ ਇਹ।
ਨੀਲੇ ਕਲਰ ਦਾ ਸੀ।
ਅਸੀਂ ਉਹਨੂੰ ਬਥੇਰਾ ਕਿਹਾ ਕਰੀਏ ਵੀ ਦਮ ਦਬਾ ਦੇ ਯਾਰ, ਐਂ ਕਰਦੇ ਵਾਹ ਕਰਦੇ। ਇੱਕ ਨਾ ਜਦੋਂ ਫਲੈਟ ਏਰੀਆ ਜਿਹਾ ਆਉਂਦਾ ਸੀ, ਉੱਥੇ ਦਰਖਤ ਐਂ ਵੱਢੇ ਪਏ ਹੁੰਦੇ ਨੇ, ਅੱਧੇ ਮੁਚਰੇ ਜਿਹੇ ਛੱਡੇ ਪਏ ਹੁੰਦੇ ਨੇ। ਉਹ ਕੰਜਰ ਦੇ ਜਦੋਂ ਫਲੈਟ ਏਰੀਆ ਆਇਆ ਕਰੇ, ਉਦੋਂ ਸਾਡੀਆਂ ਲਾਈਟਾਂ ਬੰਦ ਕਰਾ ਦਿਆ ਕਰਨ ਵੀ ਬਾਰਡਰ ਆ ਬਾਰਡਰ ਆ ਬਾਰਡਰ ਆ ਬਾਰਡਰ ਆ। ਜਦੋਂ ਦਰਖਤ ਹੋਇਆ ਕਰਨ ਉਦੋਂ ਲਾਈਟਾਂ ਲਵਾ ਦਿਆ ਕਰਨ। ਮੀਂਹ ਪਏ ਭਾਈ ਕਿਸੇ ਦੇ ਭੈਣ ਠੋਕਰਾਂ ਲੱਗਣ, ਕਿਸੇ ਦੇ ਕੁਛ, ਕਿਸੇ ਦੇ ਕੁਛ। ਚੱਲ ਜੀ ਉਹਨੇ ਰਾਤ ਦੇ ਤੋਰੇ ਹੋਏ ਸੀ ਨੌ ਦਸ ਵਜੇ ਦੇ, ਸਵੇਰੇ ਚਾਰ ਕੁ ਵਜੇ ਭਾਈ ਇੱਕ ਅੱਗੇ ਜਾ ਕੇ ਉਹਨਾਂ ਦਾ ਬਣਾਇਆ ਹੋਇਆ ਸੀ ਬੈਠਣ ਨੂੰ। ਉੱਥੇ ਇੱਕ ਬੁੜੀ ਰੱਖੀ, ਬੁੜੀ ਜੀ ਤੀ ਉਹਨਾਂ ਦੀ ਰੋਟੀ ਟੁੱਕ ਵਾਸਤੇ, ਇੱਕ ਮੁੰਡਾ ਜਿਹਾ ਹੋਰ ਤੀ।
ਉੱਪਰ ਤਾਂ ਨੀ ਪਿਆ, ਉੱਪਰ
ਕਹਿੰਦੇ ਵੀ ਪੈ ਜਾਓ, ਮੀਂਹ ਪਵੇ ਪਿਆ। ਉੱਥੇ ਝੋਪੜੀ ਜੀ ਛੋਟੀ ਜਿਹੀ ਤੇ ਆਪ ਤਾਂ ਅੰਦਰ ਵੜ ਗਏ ਸੀ ਭਾਈ, ਬਾਹਰੇ ਬੈਠ ਕੇ ਐਂ ਰਾਤ ਕੱਟੀ।
ਹਾਂ, ਤੁਸੀਂ ਉੱਪਰ ਬੈਠ ਗਏ।
ਅਗਲੀ ਵੀਡੀਓ 'ਚ ਦੱਸਦੇ ਹਾਂ ਜੰਗਲ ਦੀ ਦੂਜੀ ਰਾਤ ਆ, ਇਹ ਪਹਿਲੀ ਤੀ, ਦੂਜੀ ਆਪਾਂ ਅਗਲੀ ਵੀਡੀਓ 'ਚ ਕਰਾਂਗੇ।
ਬਾਈ ਬਾਹਰੋਂ।
ਧੰਨਵਾਦ।